ਕੋਆਪਰੇਟਿਵ ਮੈਕਪਿੰਡ ਦੇ ਡੀਐਸ ਸਾਹਿਬ, ਏਆਰ ਸਾਹਿਬ ਉਹ ਥੱਲੇ ਸਾਡੇ ਜਡੇ ਬਲਾਕ ਅਫਸਰ ਨੇ ਖੇਤੀਬਾੜੀ ਦੇ ਸਾਹਮਣ ਸੱਦਿਆ ਸੀਗਾ ਕਿਉਂਕਿ ਪਿਛਲੇ 2-3 ਦਿਨ ਤੋਂ ਸ਼ਿਕਾਇਤਾਂ ਆ ਰਹੀਆਂ ਸੀਗੀਆਂ ਸੋਸ਼ਲ ਮੀਡੀਆ ਦੇ ਉੱਤੇ ਕਿ ਖਾਦ ਜਿਹੜੀ ਹੈ ਜੀ ਉਹ ਬਹੁਤ ਮਹਿੰਗੀ ਮੇਦੀਆ ਬਲੈਕ ਹੋ ਰਹੀ ਆ ਪਹਿਲੀ ਗੱਲ ਮਿਲ ਨਹੀਂ ਰਹੀ ਤੇ ਮਿਲ ਰਹੀ ਆ ਤੇ ਬਹੁਤ ਜ਼ਿਆਦਾ ਮਹਿੰਗੀ ਮੇਦੀ ਆ ਅਸੀਂ ਕੱਲ ਵੀ ਕੁਝ ਥਾਵਾਂ ਜਿਹੜੀਆਂ ਚੈੱਕ ਕੀਤੀਆਂ ਸੀਗੀਆਂ ਤੇ ਅੱਜ ਅਸੀਂ ਸਾਰੀ ਪ੍ਰਪੋਜ਼ਲ ਬੜਾਈਆਂ ਕਿ ਕਿਸ ਤਰ੍ਹਾਂ ਅਸੀਂ ਜਿਹੜਾ ਖਾਦ ਨੂੰ ਮਤਲਬ ਜਿਹੜਾ ਡਕਣਾ ਜਿਹੜੀ ਮਹਿੰਗੀ ਖਾਦ ਦਿੰਦੇ ਆ ਬਲੈਕ ਕੋਲੀ ਕਰਦੇ ਜਿਹੜੇ ਕਾਲਾ ਬਜਾ ਦੀ ਜਿਹੜੀ ਕਰਦੇ ਆ ਇਹਨੂੰ ਅਸੀਂ ਬਲਜ ਜਿਹੜਾ ਉਹ ਬੰਦ ਕਰਨਾ ਸੋ ਅਸੀਂ ਸਾਰਾ ਪਲਾਨ ਕੀਤਾ ਸਾਡੇ ਉੱਤੇ ਵੀ ਗੱਲ ਹੋਈ ਹੈ ਚੰਡੀਗੜ੍ਹ ਵੀ ਗੱਲ ਹੋਈ ਹੈ ਅਸੀਂ ਬਲਜ ਹਰ ਪੀੜ ਤੇ ਦੀਆ ਸਾਡਾ ਅਜੇ ਨਾਲੇ ਦੇ ਵਿੱਚ ਜੇ ਡਾਇਆ ਖਾਦ ਮਹਿੰਗੀ ਮਿਲਦੀ ਆ ਜਾਂ ਜੂਰੀਆ ਖਾਦ ਮਹਿੰਗੀ ਮਿਲਦੀ ਆ ਤੇ ਇਹਦੇ ਤੋਂ ਮਾੜੀ ਗੱਲ ਹੋਰ ਕੋਈ ਨਹੀਂ ਹੋ ਸਕਦੀ। ਔਰ ਕੱਲ ਵੀ ਦੁਕਾਨਦਾਰਾਂ ਨੂੰ ਬੇਨਤੀ ਕੀਤੀ ਆ ਅੱਜ ਵੀ ਫਿਰ ਤੇ ਲਿਆਂ ਕੋਈ ਦੁਕਾਨਦਾਰਾਂ ਕੋ। ਪਈ ਤੁਹਾਨੂੰ ਇੱਕ ਵਾਰ ਬੇਨਤੀ ਆ। ਜੇ ਤੁਸੀਂ ਨਹੀਂ ਹਟੋਗੇ ਤੇ ਜੇ ਕਿਸੇ ਕਿਸਾਨ ਨੇ ਮੈਨੂੰ ਫੋਨ ਕਰਕੇ ਕਹਿ ਦਿੰਦਾ ਕਿ ਇੱਥੇ ਮੈਨੂੰ ਮਤਲਬ ਜੜੀਆ ਖਾਦ ਮਹਿੰਗੀ ਮਿਲੀ ਆ। ਉਹ ਜੰਨਾ ਨੇ ਨਾਲ ਕੈਮੀਕਲ ਜਿਹੜੇ ਦਿੱਤੇ ਆ ਜਿਹੜੇ ਅੱਜ ਕੱਲ ਕੈਮੀਕਲ ਵਾਧੂ ਜਿਹੜਾ ਸਮਾਨ ਦੇ ਰਿਆ ਵੀ ਜੇ ਉਹ ਦਿੱਤਾ ਤੇ ਫੇਰ ਸਰ ਕਾਰਵਾਈ ਹੋ ਗਈ ਫੇਰ ਅਸੀਂ ਕਾਨੂੰਨ ਦੇ ਅਨਸਾਰ ਉਹਦੇ ਖਿਲਾਫ ਜਿਹੜਾ ਦੁਕਾਨਦਾਰ ਦੇ ਪੱਤਿਆਂ ਵੀ ਕਰਾਂਗੇ ਤੇ ਉਹਦੀ ਦੁਕਾਨ ਬੰਦ ਸੀਲ ਕਰਾਂਗੇ ਨਾ ਤਾਂ ਅਸੀਂ ਵਾਧੂ ਸਮਾਨ ਕਿਸੇ ਨੂੰ ਮਤਲਬ ਜਿਹੜਾ ਲੈੰਦਣ ਉਹਦਾ ਨਾ ਹੀ ਖਾਦਾ ਕੋ ਤੋੜਾ ਮਹਿੰਗਾ ਵੇਦਦਾ ਸਾਡ ਅਸੀਂ ਕਿਸਾਨਾਂ ਦੇ ਪੁੱਤ ਆ ਸਾਡੇ ਹੁੰਦਿਆਂ ਆਮ ਕਰਾਂ ਦੇ ਅਸੀਂ ਤੇ ਜੇ ਸਾਢੇ ਹੁੰਦਿਆਂ ਇਹ ਕਾਲਾ ਬਾਜ਼ਾਰੀ ਹੁੰਦੀ ਹੈ ਤੇ ਉਹ ਬਹੁਤ ਮਾੜੀ ਗੱਲ ਹੈ ਉਹਦਾ ਅਸੀਂ ਮਤਲਬ ਜਿਹੜਾ ਨੋਟਿਸ ਬੋਰਡ ਵੀ ਮਤਲਬ ਜਿਹੜਾ ਲਾਵਾਂਗੇ ਦੁਕਾਨਾਂ ਦੇ ਬਾਹਰ ਕਰੀਬ 60 ਦੇ ਕਰੀਬ ਦੁਕਾਨਾਂ ਨੇ ਸਾਡੇ ਕੋਲ ਨਾਲੇ ਹਲਕੇ ਦੇ ਵਿੱਚ ਕੁਝ ਮਤਲਬ ਬਲਾਕ ਅਸੈਸੀਨਰੀਆਂ ਦੇ ਦੁਕਾਨਾਂ ਨੇ ਸੋ ਅਸੀਂ ਮਤਲਬ ਜਿਹੜਾ ਬਾਦ ਖਾਦਾਂ ਦੇ ਰੇਟ ਲਿਖ ਕੇ ਲਾਵਾਂਗੇ ਉਹਦੇ ਤੇ ਆਪਣਾ ਨੰਬਰ ਜਿਹੜਾ 75095 3001 30000001 ਉਹ ਨੰਬਰ WhatsApp ਦੇ ਉੱਤੇ ਚੱਲਦਾ ਜਿੱਥੇ ਵੀ ਤੁਹਾਨੂੰ ਇਦਾਂ ਦੀ ਕਿ ਕਿਸਾਨ ਨੂੰ ਇਦਾਂ ਦੀ ਕੋਈ ਬੰਦਾ ਕੋਈ ਦੁਕਾਨਦਾਰ ਉਹਨਾਂ ਦਾ ਕਰਦਾ ਤੇ ਸਾਰੂ ਉਹ ਮਿੰਨਾ ਉਸਲੇ ਸੰਪਰਕ ਕਰੇ ਅਸੀਂ ਉਸਨੇ ਕਾਰਵਾਈ ਕਰ ਦਾਂਗੇ ਸੋ ਅੱਜ ਤੋਂ ਬਾਅਦ ਕਿਸੇ ਨੂੰ ਵੀ ਮਤਲਬ ਜਿਹੜਾ ਇਹ ਨਾਲੇ ਹਲਕੇ ਦੇ ਵਿੱਚ ਖਾਦ ਦੀ ਮਹਿੰਗੀ ਵੇਚਨਾਂਗੇ ਭਾਵੇਂ ਜੋ ਮਰਜ਼ੀ ਹੋਵੇ ਨਈਮਨ ਸਾਹ ਸਟਾਗ ਬੋਰਡ ਲਾਉਣਾ ਜਰੂਰੀ ਹੁੰਦਾ ਪਰ ਕੋਈ ਵੀ ਦੁਕਾਨਦਾਰ ਜਹਿਿਆ ਨਹੀਂ ਕਰਦਾ ਜੀ ਨਹੀਂ ਨਹੀਂ ਉਹ ਤਾਂ ਸਦਾ ਕੁਝ ਹੁੰਦਾ ਬਾਅਦ ਲਿਖੜਾ ਹੁੰਦਾ ਪਾਦੋਂ ਨਿਯਮਾਂ ਨੂੰ ਫਾਲੋ ਨਹੀਂ ਕਰਦੇ ਉਹਨਾਂ ਦੀ ਗਲਤੀ ਆ ਉਹ ਨਹੀਂ ਫਾਲੋ ਕਰਨਗੇ ਅਸੀਂ ਤੇ ਕਰਾਂਗੇ ਨਾ ਅਸੀਂ ਤਾਂ ਜੋ ਨਿਯਮ ਕਹਿੰਦੇ ਉਹਨਾਂ ਦੇ ਸਾਰ ਕਾਰਵਾਈ ਕਰਾਂਗੇ ਕਿਤਨੇ ਕਿਤੇ ਅਧਿਕਾਰੀਆਂ ਦੀ ਵੀ ਡਿਊਟੀ ਬੰਦੀ ਆ ਕਿ ਨਿਯਮਾਂ ਦੀ ਪਾਲਣਾ ਕਰਾਈ ਜਾਵੇ ਮੰਨ ਲਓ ਕਿ ਸਵਾਰੀ ਹੋਇਆ ਕਿ ਹੁਣ ਕਿ ਕੁਝ ਸੈਕਟਰੀਆਂ ਦੇ ਵੱਲੋਂ ਖਾਦ ਮਹਿੰਗੀ ਸੁਸਾਇਟੀਆਂ ਦੀ ਮਹਿੰਗੀ ਦਿੱਤੀ ਜਾ ਰਹੀ ਹੈ 60 40 ਦੀ ਰੇਸ਼ੋ ਆ ਇਹ ਘਟ ਹੋਣੀ ਚਾਹੀਦੀ ਕਿਉਂਕਿ ਦੁਕਾਨਦਾਰਾਂ ਨੂੰ ਘਟ ਮਿਲਦੀ ਆ ਤਾਂ ਮਹਿੰਗੇ ਭਾਅ ਲੈ ਕੇ ਮਹਿੰਗੇ ਭਾਅ ਤੇ ਵੇਚਦੇ ਆ ਮੈਂ ਖੇਤੀਬਾੜੀ ਮੰਤਰੀ ਨਾਲ ਵੀ ਗੱਲ ਕੀਤੀ ਆ ਮੈਂ ਜਿਹੜੇ ਕੋਆਪਰੇਟਿਵ ਦੇ ਪ੍ਰਿੰਸੀਪਲ ਸੈਕਟਰੀ ਨੇ ਉਨਨ ਨੂੰ ਇਹ ਗੱਲ ਸੁਝਾਈ ਆ ਕਿ ਇਹ ਗੱਲ ਬੜੀ ਗਲਤ ਆ ਜਿਹੜੇ ਕੋਆਪਰੇਟਿਵ ਸੁਸਾਇਟੀਆਂ ਦੇ ਸਾਡੇ ਕਈ ਸੈਕਟਰ ਤਾਂ ਹੀ ਮੈਂ ਕੋਆਪਰੇਟਿਵ ਮਹਿਕਮੇ ਵਾਲਿਆਂ ਨੂੰ ਸੱਦਾ ਸੀਗਾ ਵੀ ਇਹਨਾਂ ਨੂੰ ਵੀ ਬੰਦੇ ਦੇ ਪੁੱਤ ਬਣਾਓ ਕਿ ਜਿਹੜੇ ਹੈਗੇ ਕੁਝ ਬੰਦੇ ਸਾਡੇ ਕੋਈ ਨਾ ਦੇ ਚਾਰ ਪੰਜ ਬੰਦੇ ਅਸੀਂ ਲੋਕੇਟ ਕੀਤੇ ਜਿਹੜੇ ਕਿਸਾਨਾਂ ਦੀ ਖਾਦ ਆਉਂਦੀ ਆ ਤੇ ਮਤਲਬ ਜਿਹੜਾ ਉਹ ਮਤਲਬ ਉਹ ਵੇਚ ਦਿੰਦੇ ਬਾਅਦ ਵੇਚ ਦਿੰਦੇ ਸੋ ਮੈਂ ਉਹ ਵੀ ਕਿਹਾ ਇਹਨਾਂ ਨੂੰ ਬੱਲਨ ਸਾਹਿਬ ਨੂੰ ਕਿ ਤੁਸੀਂ ਟੰਪਦੇ ਦੀ ਜਿਹੜਾ ਕੈਸ਼ ਕਾਡ ਕਾਡ ਲੈਣ ਦੀ ਜੜੀਆ ਉਹ ਮਨਜ਼ੂਰੀ ਦੇ ਦੋ ਕਿਸਾਨਾਂ ਦੇ ਨਵੇਂ ਖਾਤੇ ਖੋਲ ਦੋ ਕਿਉਂਕਿ ਸੋਸਾਇਟੀ ਜੋ ਕੈਸ਼ ਜਿਹੜੀ ਲੈ ਲੈਣ ਖਾਤੇ ਖੋਲਣ ਖਾਤੇ ਖੋਲਣ ਕਿਉਂਕਿ ਬੈਂਕ ਖਾਤੇ ਤੇ ਤਾਂ ਉਹ ਖਾਤਾ ਤਾਂ ਨਹੀਂ ਖੋਲਦੇ ਤਾਂ ਉਹਨਾਂ ਨੂੰ ਮੈਂ ਸੋਚਿਆ ਜੀ ਤੁਸੀਂ ਚਲੋ ਠੀਕ ਹੈ ਬੈਂਕ ਖਾਤੇ ਤੇ ਕਿਸਾਨ ਕ੍ਰੈਡਿਟ ਤੇ ਨਹੀਂ ਲੈਂਦਾ ਪਰ ਕਿਸਾਨ ਕੈਸ਼ ਤੇ ਲੈ ਸਕਦਾ ਨਾ ਜੇ ਕਿਸਾਨ ਇਹ ਨਾਲ ਉਹ ਆ ਕੇ ਲੈ ਸਕਦਾ ਤੇ ਸਰ ਕਿਸਾਨ ਕਪੜੀ ਪਾਪੜੀ ਉੱਥੋਂ ਸੋਸਾਇਟੀ ਜੋ ਉਹ ਤੇ ਲੈ ਸਕਦਾ ਨਾ ਇਸ ਕਰਕੇ ਉਹ ਵੀ ਉਦੋਂ ਉਹ ਅੱਜ ਬੇਨਤੀ ਕੀਤੀ ਉਹ ਕਹਿੰਦੇ ਸੀ ਕਰ ਦਿੰਦੇ ਆ ਸੋ ਅਸੀਂ ਹੁਣ ਥੱਲੇ ਕੁਝ ਦੁਕਾਨਾਂ ਤੇ ਚੈੱਕ ਕਰਾਂਗੇ ਬੇਨਤੀ ਕਰਕੇ ਆਵਾਂਗੇ ਨਹੀਂ ਅੱਟਾ ਫਿਰ ਕੰਮ ਕਦੋਂ ਦੀ ਕਰ ਬਈ ਕਦੋਂ